ਜ਼ਿਲ੍ਹਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਨੂੰ ਆਪਸ ਦੇ ਵਿੱਚ ਜੋੜਨ ਵਾਲੇ ਦਰਿਆ ਬਿਆਸ ਦੇ ਪੁਲ ਤੇ ਜ਼ਿਲ੍ਹਾ ਪੁਲਿਸ ਦੇ ਵੱਲੋਂ ਅਪਰਾਧਿਕ ਘਟਨਾਵਾਂ ਤੇ ਰੋਕ ਲਗਾਉਣ ਦੇ ਵਾਸਤੇ ਇੱਕ ਹਾਈਟੈਕ ਨਾਕੇ ਨੂੰ ਮੌਜੂਦਾ ਸੁਵਿਧਾਵਾਂ ਦੇ ਨਾਲ ਜੋੜਿਆ ਗਿਆ। ਦੱਸ ਦਈਏ ਕਿ ਇਹਨਾਂ ਗੱਲਾਂ ਦਾ ਪ੍ਰਗਟਾਵਾ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੇ ਵੱਲੋਂ ਹਾਈਟੈਕ ਨਾਕੇ ਦਾ ਉਦਘਾਟਨ ਕਰਨ ਮੌਕੇ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਡੀਐਸਪੀ ਸਰਬਜੀਤ ਸਿੰਘ ਬਾਹੀਆ ਅਤੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਸਮੇਤ ਐਸਐਚਓ ਗੁਰਿੰਦਰਜੀਤ ਸਿੰਘ ਨਾਗਰਾ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਪੰਜਾਬ ਪੁਲਿਸ ਦੇ ਵੱਲੋਂ ਪਹਿਲਾਂ ਤੋਂ ਹੀ ਪੂਰੀ ਮੁਸਤੈਦੀ ਅਤੇ ਚੌਕਸੀ ਦੇ ਨਾਲ ਦਰਿਆ ਤੇ ਨਿਗਾਹ ਰੱਖੀ ਜਾ ਰਹੀ ਹੈ, ਪਰੰਤੂ ਕਈ ਵਾਰ ਦੂਸਰੇ ਜ਼ਿਲ੍ਹਿਆਂ ਤੋਂ ਅਪਰਾਧਿਕ ਅਨਸਰ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਬਿਆਸ ਪੁਲ ਦਾ ਫਾਇਦਾ ਚੱਕਦੇ ਨੇ। ਪਰੰਤੂ ਹੁਣ ਇਸ ਹਾਈਟੈਕ ਨਾਕਾ ਜਿੱਥੇ ਅਪਗ੍ਰੇਡ ਕਰਕੇ ਮੌਜੂਦਾ ਸਮੇਂ ਦੇ ਇੰਟਰਨੈਟ ਨਾਲ ਜੋੜਿਆ ਗਿਆ, ਉੱਥੇ ਹੀ ਇੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਜ਼ਿਲ੍ਹਾ ਪੁਲਿਸ ਦੇ ਵੱਲੋਂ ਵਿਸ਼ੇਸ਼ ਤੌਰ ਤੇ ਅਪਰਾਧਿਕ ਅਨਸਰਾਂ ਤੇ ਨਿਗਰਾਨੀ ਰੱਖੀ ਜਾਵੇਗੀ। ਇਸ ਮੌਕੇ ਉਹਨਾਂ ਦੱਸਿਆ ਕਿ ਨਾਕਾ ਇੰਚਾਰਜ ਬਲਵੀਰ ਸਿੰਘ ਜਿੱਥੇ ਪਹਿਲਾਂ ਤੋਂ ਹੀ ਵਧੀਆ ਸੇਵਾਵਾਂ ਦੇ ਰਹੇ ਹਨ, ਉੱਥੇ ਹੀ ਹੁਣ ਡੀਐਸਪੀ ਟਾਂਡਾ ਦਵਿੰਦਰਜੀਤ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਹੋਰ ਵਧੀਆ ਤਰੀਕੇ ਦੇ ਨਾਲ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਊਗੀ।
ਆ ਸਾਡਾ ਰੜਾ ਪੁਲ ਤੇ ਜਿਹੜਾ ਨਾਕਾ ਲੱਗਿਆ ਹੋਇਆ ਹੈਗਾ, ਬੜਾ ਸਟ੍ਰੈਟੇਜਿਕਲੀ ਬੜਾ ਇੰਪੋਰਟੈਂਟ ਹੈਗਾ ਕ੍ਰਿਮੀਨਲ ਐਕਟੀਵਿਟੀਜ਼ ਨੂੰ ਕੰਟਰੋਲ ਕਰਨ ਵਾਸਤੇ ਵੀ ਤੇ ਨਾਲ ਲਾਅ ਐਂਡ ਆਰਡਰ ਦਾ ਧਿਆਨ ਚ ਰੱਖਣ ਵਾਸਤੇ ਵੀ। ਤੇ ਇਸ ਸੰਬੰਧ ਵਿੱਚ ਜਿਹੜਾ ਹੈਗਾ, ਪਹਿਲਾਂ ਤੋਂ ਸਾਡਾ ਇੱਥੇ ਹਾਈਟੈਕ ਨਾਕਾ ਐਸਟੈਬਲਿਸ਼ਡ ਹੈਗਾ ਤੇ ਉਹਨੂੰ ਅ, ਜਿਹੜੇ ਲੇਟੈਸਟ ਇਕਵਿਪਮੈਂਟ ਹੈਗੇ ਉਹਨਾਂ ਦੇ ਨਾਲ, ਲੇਟੈਸਟ ਸੀਸੀਟੀਵੀ ਕੈਮਰਾ ਦੇ ਨਾਲ ਤੇ ਨਾਲ ਜਿਹੜਾ ਇਨਫਰਾਸਟ੍ਰਕਚਰ ਨੂੰ ਰੈਨੋਵੇਟ ਕੀਤਾ ਗਿਆ। ਇੱਥੇ ਇੰਟਰਨੈਟ ਕਨੈਕਸ਼ਨ ਦਾ ਪੁਰਾਣਾ ਪਹਿਲਾਂ ਇਸ਼ੂ ਆ ਰਿਹਾ ਸੀਗਾ, ਰੈਗੂਲਰ ਰੇਂਜ ਨਹੀਂ ਆਉਂਦੀ ਸੀਗੀ, ਉਹਦੇ ਕਰਕੇ ਇੱਕ ਡੈਡੀਕੇਟਿਡ ਇੰਟਰਨੈਟ ਕਨੈਕਸ਼ਨ ਐਸਟੈਬਲਿਸ਼ ਕਰਾਇਆ ਗਿਆ ਹੈਗਾ। ਨਾਲ ਇਲੈਕਟ੍ਰਿਸਿਟੀ ਦੀ ਬਹੁਤ ਪ੍ਰੋਬਲਮ ਰਹਿੰਦੀ ਸੀਗੀ, ਉਹਦੇ ਵਾਸਤੇ ਇੱਕ ਡੈਡੀਕੇਟਿਡ ਜਿਹੜਾ ਹੈਗਾ ਇਲੈਕਟ੍ਰਿਸਿਟੀ ਕਨੈਕਸ਼ਨ ਇੱਥੇ ਖਾਸ ਤੌਰ ਤੇ ਨਾਕੇ ਵਾਸਤੇ ਅ, ਲਵਾਇਆ ਗਿਆ ਹੈਗਾ। ਇਹਦੇ ਵਾਸਤੇ ਆਪਣੇ ਡੀਐਸਪੀ ਟਾਂਡਾ ਸਾਹਿਬ ਨੇ, ਐਸਐਚਓ ਟਾਂਡਾ ਤੇ ਨਾਲ ਇੰਚਾਰਜ ਆਪਣੇ ਬਲਵੀਰ ਸਿੰਘ ਜੀ ਨੇ ਬਹੁਤ ਪਰਸਨਲ ਐਫਰਟਸ ਵੀ ਚ ਪੁੱਟ ਕੀਤੇ ਹੈਗੇ। ਨਾਲ ਜਿਹੜਾ ਹੈਗਾ ਆਪਣੇ ਕਾਬੁਲ ਸਿੰਘ ਜੀ ਦੀ ਫੈਮਿਲੀ ਨੇ ਅ, ਇਹਨਾਂ ਨੂੰ ਇਕਨੋਮਿਕਲੀ ਸਪੋਰਟ ਵੀ ਕੀਤਾ ਹੈਗਾ ਤੇ ਉਹਦੇ ਕਰਕੇ ਜਿਹੜਾ ਇਸ ਇੱਥੇ ਅਸੀਂ ਆਹ ਨਾਕੇ ਨੂੰ ਅਪਗ੍ਰੇਡ ਅਤੇ ਰੈਨੋਵੇਟ ਕੀਤਾ ਹੈਗਾ। ਨਾਲ ਜਿਹੜਾ ਹੈਗਾ ਅਸੀਂ ਅ, ਪੰਜਾਬ ਪੁਲਿਸ ਵੱਲੋਂ ਵੀ ਇਹਨਾਂ ਨੂੰ ਹੋਰ ਇਨਫਰਾਸਟ੍ਰਕਚਰ ਅਪਗ੍ਰੇਡ ਅਸੀਂ ਕਰਾ ਰਹੇ ਹੈਗੇ ਇੱਥੇ ਤੇ ਸੋ that ਕਿ ਜਿਹੜੀ ਆਉਣ ਵਾਲੀ ਗੱਡੀਆਂ ਹੈਗੀਆਂ, ਇੰਟਰ ਡਿਸਟ੍ਰਿਕਟ ਮੂਵਮੈਂਟ ਹੁੰਦਾ ਹੈਗਾ ਤੇ ਉਹਨਾਂ ਦੀ ਪ੍ਰੋਪਰ ਚੈਕਿੰਗ ਹੋ ਸਕੇ, ਜਿਹੜੇ ਵੀ ਲੋਕ ਜਾਂਦੇ ਹੈਗੇ ਉਹਨਾਂ ਦੀ ਸੁਰੱਖਿਆ ਦਾ ਧਿਆਨ ਵੀ ਰੱਖਿਆ ਜਾ ਸਕੇ, ਸੀਸੀਟੀਵੀ ਕੈਮਰੇ 'ਚ ਸਾਰਿਆਂ ਦੀ ਨਿਗਰਾਨੀ ਵੀ ਰੱਖੀ ਜਾ ਸਕੇ। ਨਾਲ ਇੱਥੇ ਜਿਹੜਾ ਸੀਸੀਟੀਵੀ ਦਾ ਅੱਠ ਕੈਮਰਾ ਦਾ ਫੀਡ ਹੈਗਾ, ਉਹ ਉੱਥੇ ਅਸੀਂ ਹੁਸ਼ਿਆਰਪੁਰ 'ਚ ਸੈਂਟਰਲ ਕੰਟਰੋਲ ਰੂਮ 'ਚ ਇੱਕ centralised command and control room ਬਣਾ ਰਹੇ ਹੈਗੇ, ਜਿਹਦੇ ਵਿੱਚ ਆਹ ਫੀਡ ਦੀ ਲਾਈਵ ਮੋਨੀਟਰਿੰਗ ਵੀ ਉੱਥੇ ਅਸੀਂ ਕਰਾਂਗੇ, ਸੋ that ਕਿ ਇਹਨਾਂ ਨੂੰ ਜਿੱਥੇ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਸਪੋਰਟ ਦੀ ਲੋੜ ਹੋਵੇ, ਇਮੀਡੀਏਟ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਜਾ ਸਕੇ। ਤੇ ਇਸ
ਸਰ ਸਰ ਤੁਸੀਂ ਬਲਬੀਰ ਸਿੰਘ ਏਐਸਆਈ ਦੀ ਗੱਲ ਕੀਤੀ ਹੈ, ਤੁਹਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਕਾਫੀ ਆਪਣਾ ਜਿਹੜਾ ਵੱਡਾ ਯੋਗਦਾਨ ਇਸ ਜਿਹੜੇ ਇੰਸਟਰੂਮੈਂਟ ਲੱਗੇ ਉਹ 'ਚ ਪਾਇਆ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਕੋਈ ਸਨਮਾਨ ਦੇਣਾ ਚਾਹੀਦਾ ਜਾਂ ਫਿਰ ਉਹਨਾਂ ਦੀ ਪ੍ਰਮੋਸ਼ਨ ਕਿਤੇ ਕਿਤੇ ਹੋਣੀ ਚਾਹੀਦੀ ਹੈ?
ਜੀ, ਜੇ ਬਲਵੀਰ ਸਿੰਘ ਜੀ, ਜਿਵੇਂ ਤੁਹਾਨੂੰ ਪਤਾ ਹੈਗਾ, ਸਾਰੇ ਲੋਕ ਤੁਸੀਂ ਲੋਕਲ ਜਾਣਦੇ ਹੋ ਇੱਥੇ ਕਿ ਉਹ ਬਹੁਤ ਡੈਡੀਕੇਸ਼ਨ ਤੇ ਕਮਿਟਮੈਂਟ ਨਾਲ ਡਿਊਟੀ ਕਰਦੇ ਹੈਗੇ ਤੇ ਸੀਨੀਅਰ ਅਫਸਰ ਤੱਕ ਜਿਹੜੇ ਹੈਗੇ ਬਲਬੀਰ ਸਿੰਘ ਜੀ ਦਾ ਨਾਮ ਪਰਸਨਲੀ ਬਾਈ ਨੇਮ ਇਹਨਾਂ ਨੂੰ ਜਾਣਦੇ ਹੈਗੇ, ਇਹਨਾਂ ਦੀ ਕਾਰਗੁਜ਼ਾਰੀ ਕਰਕੇ ਤੇ ਇਹਨਾਂ ਦੀ ਮਿਹਨਤ ਕਰਕੇ। ਤੇ ਰੀਸੈਂਟਲੀ ਵੀ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈਗਾ, ਸਰਟੀਫਿਕੇਟ ਨਾਲ ਮੇਰੇ ਵੱਲੋਂ ਸਨਮਾਨਿਤ ਕੀਤਾ ਗਿਆ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹਨਾਂ ਨੂੰ C C one certificate with cash reward ਜਿਹੜਾ ਹੈਗਾ ਉਹ ਸਨਮਾਨਿਤ ਕੀਤਾ ਜਾਏਗਾ। ਉਹ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹੈਗੇ ਡੀ ਸਾਹਿਬ ਨੂੰ ਤੇ ਉਹ ਭੇਜ ਦਿੱਤਾ ਗਿਆ ਹੈਗਾ, ਉਹ ਜਲਦੀ ਹੋ ਕੇ ਆ ਜਾਏਗਾ। ਉਸ ਤੋਂ ਇਲਾਵਾ ਜਿਹੜਾ ਐਪਰੀਸ਼ੀਏਸ਼ਨ ਹੈਗਾ, ਉਹ ਦੇਖੋ, ਇੱਕ ਜੇਕਰ ਹਰ ਮੁਲਾਜ਼ਮ ਬਲਬੀਰ ਸਿੰਘ ਜੀ ਦੀ ਤਰ੍ਹਾਂ ਆਪਣੀ ਡਿਊਟੀ ਨੂੰ ਬੜੀ ਅ, ਅ, ਲਗਨ ਤੇ ਬੜੀ ਡੈਡੀਕੇਸ਼ਨ ਦੇ ਨਾਲ ਨਿਭਾਏ ਤੇ ਮੈਂ ਸਮਝਦਾ ਕਿ ਸੈਟੀਸਫੈਕਸ਼ਨ ਵੀ ਉਹਨੂੰ ਮਿਲਦਾ, ਲੋਕਾਂ ਦਾ ਉਹਨੂੰ ਸਪੋਰਟ ਵੀ ਮਿਲਦਾ, ਲੋਕਾਂ ਵੱਲੋਂ ਉਹਨੂੰ ਰਿਕੋਗਨੀਸ਼ਨ ਵੀ ਮਿਲਦਾ ਤੇ ਮਹਿਕਮੇ ਵੱਲੋਂ ਵੀ ਉਹਨੂੰ ਸਪੋਰਟ ਤੇ ਰਿਕੋਗਨੀਸ਼ਨ ਮਿਲਦਾ ਹੈਗਾ। ਤੇ ਸਾਡੇ ਵਾਸਤੇ, ਸਾਰਿਆਂ ਵਾਸਤੇ ਬਲਬੀਰ ਸਿੰਘ ਜੀ ਇੱਕ ਐਗਜ਼ਾਮਪਲ ਹੈਗੇ ਅ, ਜਿਹੜੇ ਚੰਗਾ ਕੰਮ ਕਰਨ ਦੀ ਇਨਸਪੀਰੇਸ਼ਨ ਵਾਸਤੇ ਤੇ ਮੋਟੀਵੇਸ਼ਨ ਵਾਸਤੇ।
ਸਰ ਪਿੰਡ ਸਰ, ਪਿੰਡ ਫਤਿਹਕੁੱਲੇ ਵਿੱਚ ਮਾਈਨਿੰਗ ਦੀ ਕਾਫੀ ਨਜਾਇਜ਼ ਜਿਹੜੀ ਹੋ ਰਹੀ ਆ, ਉਹਦੀਆਂ ਖਬਰਾਂ ਆ ਰਹੀਆਂ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਕਿਤੇ ਵੀ ਕੋਈ ਨਜਾਇਜ਼ ਮਾਈਨਿੰਗ ਅਲਾਉਡ ਨਹੀਂ ਹੈਗੀ। ਨਜਾਇਜ਼ ਮਾਈਨਿੰਗ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਆਲਰੇਡੀ ਸਾਰੇ ਆਫਸਰਸ ਨੂੰ ਇੰਸਟਰਕਸ਼ਨਸ ਹੈਗੀ ਕਿ ਕੋਈ ਵੀ ਮਾਈਨਿੰਗ ਜਿਹੜੀ ਇਲੀਗਲ ਹੋ ਰਹੀ ਹੈਗੀ, ਉਹ ਬਿਲਕੁਲ ਅਲਾਉ ਨਾ ਕੀਤੀ ਜਾਵੇ। ਜਿੱਥੇ ਜਿੱਥੇ ਕੋਈ ਇਸ਼ੂ ਆਂਦਾ ਹੈਗਾ, ਨਾਲ ਸਾਡੀ ਟੀਮ ਜਾ ਕੇ ਰੈਡ ਕਰਕੇ ਰੇਡ ਕਰਕੇ ਵੈਰੀਫਾਈ ਕਰਦੀ ਹੈਗੀ। ਨਾਲ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਨਾਲ ਲੈ ਕੇ ਅਸੀਂ ਕਰਦੇ ਹਾਂ। ਫਿਰ ਵੀ ਕਿੱਥੇ ਜੇਕਰ ਕੋਈ ਲੇਟ ਨਾਈਟ ਜਾਂ ਅਰਲੀ ਮਾਰਨਿੰਗ ਕੋਈ ਇਸ ਤਰੀਕੇ ਦੀ ਹਰਕਤ ਹੁੰਦੀ ਹੈਗੀ ਤੇ ਇਨਫੋਰਮੇਸ਼ਨ ਬੇਸ ਤੇ ਸਾਡੀ ਟੀਮਸ ਰੇਡ ਕਰਨਗੀਆਂ। ਜਿੱਦਾਂ ਤੁਸੀਂ ਦੱਸਿਆ ਹੈਗਾ, ਉੱਥੇ ਅਸੀਂ ਸਪੈਸੀਫਿਕਲੀ ਔਰ ਚੈੱਕ ਕਰਵਾ ਲਾਂਗੇ, but zero zero tolerance policy ਹੈਗੀ ਇਲੀਗਲ ਮਾਈਨਿੰਗ ਦੇ ਖਿਲਾਫ। ਜਿਹੜਾ ਲੀਗਲ ਮਾਈਨਿੰਗ ਸਰਕਾਰ ਦੀ ਪਾਲਿਸੀ ਹੈਗੀ, ਉਹਦੇ ਆਧਾਰ ਤੇ ਜੇਕਰ ਕੋਈ ਐਕਟੀਵਿਟੀ ਕਰਦਾ ਹੈਗਾ, that's allowed. ਉਸ ਤੋਂ ਇਲਾਵਾ ਕੋਈ ਅਲਾਉਡ ਨਹੀਂ।
ਕਿਉਂਕਿ ਪਿੰਡ ਦੇ ਲੋਕਾਂ ਨੇ ਨਾ ਤਿੰਨ ਚਾਰ ਦਿਨ ਪਹਿਲਾਂ ਕਹਿੰਦੇ ਮਾਈਨਿੰਗ ਬੰਦ ਹੋਈ ਆ, ਕਿਉਂਕਿ ਇੱਥੇ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਆ ਰਹੇ ਹੋ, ਇਸ ਕਰਕੇ ਮਾਈਨਿੰਗ ਬੰਦ ਹੋ ਗਈ ਇੱਕਦਮ।
ਨਹੀਂ, ਇਦਾਂ ਮੈਂ ਤਾਂ ਦੇਖੋ, ਆ ਤਾਂ ਤੁਸੀਂ ਬੜੀ ਸਰਪ੍ਰਾਈਜ਼ਿੰਗ ਗੱਲ ਦੱਸੀ ਕਿ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਤੇ ਉਹ ਮਾਈਨਿੰਗ ਬੰਦ ਕਰਤੀ।
ਆਹੋ, ਮੈਂ ਪਹਿਲਾਂ ਕਹਿੰਦੇ ਚੱਲ ਰਹੀ ਸੀ ਲਗਾਤਾਰ।
ਬਟ ਅਸੀਂ ਜਿਹੜਾ ਹੈਗਾ ਉਹ ਸਟ੍ਰਿਕਟ ਕਾਰਵਾਈ ਕਰਾਂਗੇ ਤੇ ਕਿਸੇ ਨੂੰ ਵੀ ਇਲੀਗਲ ਮਾਈਨਿੰਗ ਅਲਾਉਡ ਨਹੀਂ ਹੈ।